ਮਾਣ ਪਿਆਰ ਸਤਿਕਾਰ ਦੇ ਰਹੇ ਆ, ਮੈਂ ਉਹਨਾਂ ਦਾ ਧੰਨਵਾਦੀ ਹਾਂ।
ਜੀ ਜੀ
ਹੁਣ ਕੱਲ੍ਹ ਨੂੰ ਉਹਨਾਂ ਦੀ ਜਿੱਤ ਦੀ ਜਿਹੜੀ ਉਹਨਾਂ ਨੂੰ ਖਬਰ ਉਹਨਾਂ ਦੇ ਪਰਿਵਾਰ ਵੱਲੋਂ ਮਿਲ ਜੂਗੀ ਤੇ ਫਿਰ ਉਹ ਕੀ ਪ੍ਰਤੀਕਰਮ ਦਿੰਦੇ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ।
ਇਸ ਪਾਸੇ ਚਲੇ ਜਾਵੇ, ਜਿਹੜਾ ਇੱਕ ਪੰਥ ਦੀ ਜਿਹੜੀ ਪੂਰੀ ਗੱਲ ਹੋਵੇ, ਜਿਹੜਾ ਕਿ ਪੰਥ ਦਾ ਮੈਂਡੇਟ ਮਿਲਿਆ ਤੁਹਾਨੂੰ, ਤੇ ਉਸ ਪਾਸੇ ਤੋਂ ਵੀ ਆਪਾਂ ਕੋਈ ਛੇ ਜੂਨ ਨੂੰ ਵੀ ਆਪਣਾ ਘੱਲੂਘਾਰਾ ਦਿਵਸ ਹੈਗਾ, ਉਸ ਦਿਨ ਵੀ ਆਪਣਾ ਦਰਬਾਰ ਸਾਹਿਬ ਦੇ ਵਿੱਚ ਸਾਰੀ ਚੀਜ਼ ਅ, ਜਾਂਦੇ ਆ, ਅਰਦਾਸ ਕਰਦੇ ਆ ਉਹਨਾਂ ਦੀ, ਉਹ ਕੋ ਕੁਛ ਕਰੋਗੇ ਉਸ ਤਰੀਕੇ ਨਾਲ ਵੀ ਹਾਂ ਗੁਰਦੁਆਰੇ ਰਸਤੇ?
ਨਹੀਂ, ਇਹ ਚੀਜ਼ਾਂ ਗੁਰਦੁਆਰੇ ਦਾ ਪ੍ਰਬੰਧਕ ਮੈਂ ਸੋਚਦਾ ਕਿ ਬੜੇ ਇਮਾਨਦਾਰ, ਬੜੇ ਸੁਹਿਰਦ ਔਰ ਸਿੱਖੀ ਨੂੰ ਸਮਰਪਿਤ ਲੋਕਾਂ ਦੇ ਹੱਥ 'ਚ ਹੋਣਾ ਚਾਹੀਦਾ।
ਜੀ ਜੀ
ਉਹਦੇ 'ਚ ਰਾਜਨੀਤਿਕ ਲੋਕਾਂ ਦੇ ਜਾਂ ਜਿਹੜਾ ਉਹ ਤੋਂ ਪੋਲੀਟੀਕਲ ਕੋਈ ਫਾਇਦਾ ਚੱਕਣ ਵਾਲੇ ਲੋਕਾਂ ਦੇ ਹੱਥ 'ਚ ਨਹੀਂ ਹੋਣਾ ਚਾਹੀਦਾ।
ਜੀ
ਉਹਨਾਂ ਨੂੰ ਉਸ ਫੀਲਡ 'ਚ ਬਹੁਤ ਕੰਮ ਕਰਨ ਦੀ ਲੋੜ ਹੈ, ਕਿਉਂਕਿ ਉਹ ਜੋ ਮੇਰਾ ਖਿਆਲ ਹੈ ਕਿ ਜੋ ਸ਼੍ਰੋਮਣੀ ਕਮੇਟੀ ਦਾ ਫਰਜ਼ ਸੀਗਾ ਲੋਕਾਂ 'ਚ ਧਰਮ ਪ੍ਰਚਾਰ ਪ੍ਰਸਾਰ ਕਰਨਾ, ਉਹ ਉਹਦੇ 'ਚ ਕਾਫੀ ਹੱਦ ਤੱਕ ਫੇਲ ਹੋਈ। ਇਸ ਕਰਕੇ ਸਾਡੇ ਜਿਹੜੇ ਬਹੁਤ ਬਹੁਤਾਤ ਲੋਕ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ 'ਚ ਜਾ ਰਹੇ ਆ, ਅਤੇ ਇਸ ਕਰਕੇ ਉਹ ਵੀ ਕਾਫੀ ਚਿੰਤਾ ਦਾ ਵਿਸ਼ਾ ਵਾ।
ਜੀ
ਆਪਾਂ ਨੂੰ ਸਾਰਿਆਂ ਨੂੰ ਇਹ ਇਸ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਜੋ ਉਹਦੀ ਇਲੈਕਸ਼ਨ ਆਉਂਦੀ ਕੋਈ ਸੁਹਿਰਦ ਬੰਦੇ ਜਿਹੜੇ ਆ ਉਹਦੇ 'ਚ ਜਾਣ।
ਮਤਲਬ ਤੁ-
ਜਦੋਂ ਵੀ ਬੰਦਾ ਆਪਣੀ ਵਿਰਾਸਤ ਦਾ ਆਪਣਾ ਸਿੱਖ ਧਰਮ 'ਚ ਨਸ਼ਾ ਇੱਕਦਮ ਇਹ ਪ੍ਰਤੀਬੰਧ ਉੱਤੇ ਉਹ 'ਤੇ ਨਸ਼ਾ ਕਰਨਾ ਇੱਕਦਮ ਵਿਵਰਜਿਤ ਹੈ।
ਤੁਸੀਂ ਇਹ ਚੀਜ਼ ਨੂੰ ਵਧਾਓਗੇ ਜਦ ਖਾਲਸਾ ਵੀਰ ਹੈ। ਜੀ ਜੀ
ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਆਪਾਂ ਸਿੱਖੀ ਨਾਲ ਜੁੜੂਗਾ ਜਿਹੜਾ ਬੰਦਾ, ਉਹ ਨਸ਼ੇ ਤੋਂ ਵੈਸੇ ਉਹਨੂੰ ਉਹ
ਮਤਲਬ ਅੱਗੇ ਵੀ ਤੁਸੀਂ ਇਹ ਖਾਲਸਾ ਵੀਰ ਦਾ ਜਿਹੜਾ ਅੱਗੇ ਵਧਾਓਗੇ ਇਸ ਚੀਜ਼ ਨੂੰ?
ਨਹੀਂ, ਉਹ ਤਾਂ ਉਹੀ ਆ ਕੇ ਵਧਾਉਣਗੇ। ਬਾਕੀ ਜਿੰਨੀ ਕਿ ਸਾਡੀ ਕੋਸ਼ਿਸ਼ ਹੋਊਗੀ ਅਸੀਂ ਵੀ ਕੋਸ਼ਿਸ਼ ਕਰਾਂਗੇ, ਅਤੇ ਪਰ ਮੇਰਾ ਖਿਆਲ ਹੈ ਕਿ ਉਹ ਜਿਹੜੀ ਉਹ ਮੁਹਿੰਮ ਦੀ ਅਗਵਾਈ ਤਕਰੀਬਨ ਉਹੀ ਕਰ ਸਕਦੇ, ਨੌਜਵਾਨ ਉਹਨਾਂ ਦੀ ਗੱਲ ਜ਼ਿਆਦਾ ਸੁਣਦੇ ਆ।
ਹਾਂਜੀ ਜੀ ਜੀ ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਉਹਨੂੰ ਛੇਤੀ ਛੇਤੀ ਲਿਆ ਕੇ ਅਤੇ ਉਹਨਾਂ ਨੂੰ ਫੀਲਡ 'ਚ ਵਿਚਰਨ ਦੇਣ, ਉਹਨਾਂ ਦਾ ਸਹਿਯੋਗ ਕਰਨ ਅਤੇ Punjab ਦੀ ਧਰਤੀ ਤੋਂ ਜਿਹੜਾ ਨਸ਼ੇ ਦੀ ਜੜ੍ਹ ਪੁੱਟੀ ਜਾਵੇ।
Ajit WebTV ਵੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਹਲਕਾ Khadur Sahib ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤ ਪਾਲ ਸਿੰਘ ਦੀ ਸ਼ਾਨਦਾਰ ਜਿੱਤ ਹੋਈ ਹੈ। ਅਸੀਂ ਅੱਜ ਉਹਨਾਂ ਦੇ ਪਿੰਡ ਜ਼ਲੂਪੁਰ ਖੇੜਾ ਵਿਖੇ ਪਹੁੰਚੇ ਹਾਂ ਔਰ ਸਾਡੇ ਨਾਲ ਭਾਈ ਅੰਮ੍ਰਿਤ ਪਾਲ ਸਿੰਘ ਦੇ ਪਿਤਾ ਭਾਈ Tarsem Singh ਹਾਜ਼ਰ ਹਨ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Video video. ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਵਾਹਿਗੁਰੂ ਜੀ ਕੀ ਫਤਿਹ।
ਬੜੀ ਸ਼ਾਨਦਾਰ ਜਿੱਤ ਹੋਈ ਹੈ ਭਾਈ ਅੰਮ੍ਰਿਤ ਪਾਲ ਸਿੰਘ ਦੀ, ਤੇ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਇਹ ਜੀ ਇਹ ਗੁਰੂ ਸਾਹਿਬ ਦਾ ਅਸੀਂ ਤੇ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਮੁਹਿੰਮ ਦੀ ਅਗਵਾਈ ਉਹਨਾਂ ਖੁਦ ਕੀਤੀ ਅਤੇ ਸੰਗਤਾਂ 'ਚ ਇੰਨਾ ਪਿਆਰ ਸਤਿਕਾਰ ਸੀਗਾ, ਉਹ ਵੀ ਮੇਰੇ ਖਿਆਲ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਉਹਨਾਂ ਦੇ ਉਹਨਾਂ ਨੇ ਸਹਿਯੋਗ ਕੋਈ ਕਹਿੰਦੇ ਸੀ ਕਿ ਭੀੜਾਂ ਦੇ ਇਕੱਠੀਆਂ ਹੋ ਜਾਂਦੀਆਂ, ਵੋਟਾਂ 'ਚ ਤਬਦੀਲੀ ਹੁੰਦੀਆਂ, ਉਹਨਾਂ ਨੇ ਵੋਟਾਂ 'ਚ ਵੀ ਉਹਨੂੰ ਤਬਦੀਲ ਕਰਕੇ ਹੁਣ ਇਹਨਾਂ ਸਾਰਿਆਂ ਨੂੰ ਵਿਖਾ ਦਿੱਤਾ। ਮੇਰੇ ਖਿਆਲ ਕਿ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਸੀਗਾ ਕਿ ਜਿਨ੍ਹਾਂ ਨੇ ਸਰਕਾਰ ਦਾ ਹੋਰ ਚੀਜ਼ਾਂ ਦਾ ਬੜਾ ਦਬਾਅ ਸੀ ਉਹਨਾਂ 'ਤੇ, ਉਹਨਾਂ ਨੂੰ ਕਿਸੇ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੂੰ ਆਪਣੀ ਜ਼ਮੀਰ ਦੀ ਆਵਾਜ਼ ਨਾਲ ਵੋਟਾਂ ਪਾ ਕੇ ਤੇ ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਇਆ।
ਇਹ ਲੋਕ ਸਭਾ Khadur Sahib ਜਿਹੜੀ ਹੈ ਪੰਥਕ ਸੀਟ ਮੰਨੀ ਜਾਂਦੀ ਹੈ। ਇਸ ਤੋਂ ਪਹਿਲਾਂ ਇੱਥੇ Shiromani Akali Dal ਦਾ ਬੋਲਬਾਲਾ ਰਿਹਾ। ਉਸ ਤੋਂ ਬਾਅਦ ਪਿਛਲੀ ਵਾਰ Congress ਉਮੀਦਵਾਰ ਜਸਬੀਰ ਸਿੰਘ ਡਿੰਪਾ ਜਿੱਤੇ ਆ, ਤੇ ਐਤਕੀ ਬਹੁਮਤ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਗਈ ਹੈ, ਕਿਸ ਤਰ੍ਹਾਂ?
ਇਹ ਸਾਰੀਆਂ ਧਿਰਾਂ ਨੇ ਬਹੁਤ ਵੱਡਾ ਸਾਡਾ ਸਹਿਯੋਗ ਕੀਤਾ। ਪੰਥਕ ਹਲਕਾ ਵੀ ਆ, ਬਾਕੀ ਕਪੂਰਥਲਾ ਹੋਰ ਜਿਹੜੇ ਸ਼ਹਿਰਾਂ ਸ਼ਹਿਰੀ ਹਲਕੇ ਵੀ ਹੈਗੇ ਸੀ, ਪਰ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਨੇ ਆਪਣਾ ਜਾਤ ਪਾਤ ਮਜ਼ਹਬ ਧਰਮ ਤੋਂ ਉੱਪਰ ਉੱਠ ਕੇ ਇਹ 'ਚ ਸਹਿਯੋਗ ਦਿੱਤਾ। ਅਸੀਂ ਸਾਰੇ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।